ਅੱਜ ਮੈਂ ਭੈਣਾਂ ਲਈ ਕੋਟ ਸੈੱਟ ਦੇ ਵਿੱਚ ਇਹ ਦੇਖੋ ਬਹੁਤ ਸੋਹਣਾ ਨਵਾਂ ਡਿਜ਼ਾਈਨ ਲੈ ਕੇ ਆਇਆ ਔਰ ਮੈਂ ਉਮੀਦ ਕਰਦਾ ਮੇਰੀ ਇੰਸਟਾਗ੍ਰਾਮ ਫੈਮਿਲੀ ਠੀਕ ਠਾਕ ਹੋਊਗੀ। ਜਿਵੇਂ ਜਿਵੇਂ ਰੱਖੜੀ ਨੇੜੇ ਆ ਰਹੀ ਹੈ, ਦੇਖੋ ਭੈਣਾਂ ਲਈ ਮੈਂ ਰੋਜ਼ ਕੁਛ ਨਾ ਕੁਛ ਨਵਾਂ ਲੈ ਕੇ ਆਉਣਾ ਵਾਂ। ਦੇਖੋ ਰੱਖੜੀ ਤੇ ਭੈਣ ਭਰਾਵਾਂ ਦੇ ਰੱਖੜੀਆਂ ਬੰਨਣ ਜਾਣਾ, ਦੇਖੋ ਉਸ ਨੂੰ ਦੇਖਦੇ ਹੋਏ ਦੇਖੋ ਮੈਂ ਕੋਟ ਸੈੱਟ ਦੇ ਵਿੱਚ ਬਹੁਤ ਸੋਹਣੇ ਪ੍ਰਿੰਟ ਤੇ ਇੱਕ ਨਵਾਂ ਡਿਜ਼ਾਈਨ ਲੈ ਕੇ ਆਇਆ। ਦੇਖੋ ਕੋਟ ਸੈੱਟ ਦੇ ਵਿੱਚ ਦੇਖੋ ਬਹੁਤ ਸੋਹਣਾ ਡਿਜ਼ਾਈਨ ਆ। ਨੀਚੋਂ ਜਿਹੜਾ ਘੇਰਾ ਇਹਦਾ ਗੋਲ ਦੇ ਵਿੱਚ ਆ ਦੇਖੋ, ਔਰ ਸਾਈਡ ਐਡਜਸਟਮੈਂਟ ਦੇਖੋ ਤੇ ਤਣੀ ਲੱਗੀਆਂ ਹੋਈਆਂ ਨੇ। ਜਿਹੜਾ ਇਹ ਸਾਈਜ਼ ਆ ਇਹ ਡਬਲ ਐਕਸਲ ਤੱਕ ਕਵਰਿੰਗ ਕਰੇਗਾ। ਦੇਖੋ ਬਹੁਤ ਸੋਹਣੇ ਸੋਹਣੇ ਇਸ ਦੇ ਵਿੱਚ ਮੈਂ ਪ੍ਰਿੰਟ ਲੈ ਕੇ ਆਇਆ। ਦੇਖੋ ਜਿਹੜੇ ਪ੍ਰਿੰਟ ਨੇਗੇ ਦੇਖੋ ਬਹੁਤ ਸੋਹਣੇ ਨੇ। ਦੇਖੋ ਦਾ ਪਲਾਜ਼ੋ ਦੇਖੋ, ਬਹੁਤ ਦੇਖੋ ਖੁੱਲਾ ਡੁੱਲਾ ਸਾਈਜ਼ ਆ ਪਲਾਜ਼ੋ ਦਾ। ਉਹ ਤੁਸੀਂ ਕਿਸੇ ਵੀ ਪ੍ਰਿੰਟ ਦਾ ਆਪਦਾ ਸਕਰੀਨਸ਼ਾਟ ਲੈ ਕੇ ਆਪਦਾ ਪੀਸ ਬੁੱਕ ਕਰਵਾ ਲਿਓ। ਸਾਡਾ ਜਿਹੜਾ ਬੁਕਿੰਗ ਨੰਬਰ ਹੈਗਾ ਸੱਤ ਨੌਂ ਅੱਠ ਇੱਕ ਤਿੰਨ ਤਿੰਨ ਸੱਤ ਜ਼ੀਰੋ ਜ਼ੀਰੋ ਔਰ ਸ਼ਾਪ ਦਾ ਪਤਾ ਹੈਗਾ Munish Ahmedgarh ਮੇਨ ਬਾਜ਼ਾਰ, ਜਿਹੜਾ ਟੈਂਪੂ ਅੱਡਾ। ਜਿਹੜਾ ਅੱਜ ਇਹਦਾ ਵੀ ਇੱਕ ਰੇਟ ਦੇਣਾ ਵਾ, ਬਹੁਤ ਹੀ ਚੈਲੰਜਿੰਗ ਪ੍ਰਾਈਸ ਦੇਣਾ ਵਾ, ਸਿਰਫ ਐਂਡ ਸਿਰਫ ਛੇ ਸੌ ਰੁਪਏ ਦਊਂਗਾ। ਵੈਸੇ ਇਹਦਾ ਮਾਰਕੀਟ ਪ੍ਰਾਈਸ ਹੈਗਾ ਕੋਟ ਸੈੱਟ ਦਾ ਨੌਂ ਸੌ ਰੁਪਏ, ਇਹ ਛੇ ਸੌ ਰੁਪਏ ਦਊਂਗਾ। ਬਸ ਉਹਦੇ ਵਿੱਚ ਇੱਕ ਛੋਟੀ ਜਿਹੀ ਸ਼ਰਤ ਆ, ਤੁਸੀਂ ਵੱਧ ਤੋਂ ਭੈਣਾਂ ਨੇ ਸਾਡੀ ਇਸ ਵੀਡੀਓ ਨੂੰ ਸ਼ੇਅਰ ਕੀਤਾ ਹੋਵੇ ਔਰ ਸਾਡੇ ਪੇਜ ਨੂੰ ਫੋਲੋ ਕੀਤਾ ਹੋਵੇ, ਉਹਨਾਂ ਨੂੰ ਅਸੀਂ ਦੇਣਾ ਛੇ ਸੌ ਰੁਪਏ ਦਾ। ਇਹ ਆਨਲਾਈਨ ਵੀ ਜਿਹੜਾ ਕਸਟਮਰ ਆਰਡਰ ਕਰਨ ਚਾਹੁੰਦਾ ਵਾ ਉਹ ਵੀ ਕਰ ਸਕਦਾ। ਕਿਸੇ ਵੀ ਪੀਸ ਦਾ ਸਕਰੀਨਸ਼ਾਟ ਲੈ ਕੇ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਲਓ, ਕਿਉਂਕਿ ਜਿਹੜਾ ਸਟਾਕ ਆ ਬਹੁਤ ਹੀ ਲਿਮਟਿਡ ਆ। ਵੱਧ ਤੋਂ ਸਾਡੇ ਪੇਜ ਨੂੰ ਫੋਲੋ ਕਰੋ। ਧੰਨਵਾਦ ਦੋਸਤੋ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਨਵੇਂ ਡਿਜ਼ਾਈਨ ਦੇ ਨਾਲ।